ਪੈ ਚੁੱਕਿਆ ਹੈ, ਜਿਸ ਕਰਕੇ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਖੇਤਾਂ ਦੇ ਵਿੱਚ ਫਸਲ ਦੀ ਜਗ੍ਹਾ ਦੇ ਉੱਤੇ ਪਾਣੀ ਹੀ ਪਾਣੀ ਵਿਖਾਈ ਦੇ ਰਿਹਾ ਹੈ। ਲੋਕਾਂ ਦੇ ਸਾਹ ਸੁੱਕੇ ਪਏ ਨੇ ਕਿਉਂਕਿ ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਤਿੰਨ ਤੋਂ ਚਾਰ ਫੁੱਟ ਦੇ ਕਰੀਬ ਪਾਣੀ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਪੁੱਜ ਚੁੱਕਿਆ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ। ਇੱਕ ਕਿਸਾਨ ਦੇ ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਅੱਸੀ ਕਿੱਲਿਆਂ ਦੇ ਵਿੱਚ ਪਾਣੀ ਹੀ ਪਾਣੀ ਹੋ ਗਿਆ ਹੈ। ਤਾਂ ਕਣਕ ਦੀ ਫਸਲ ਜੋ ਹੈ ਉਗਾਈ ਗਈ ਸੀ, ਪਰ ਅਚਾਨਕ ਪਾੜ ਪੈ ਗਿਆ, ਜਿਸ ਤੋਂ ਬਾਅਦ ਇਹ ਹਾਲਾਤ ਬਣੇ ਹੋਏ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਪਾਸੇ ਧੁੰਦ ਹੈ, ਦੂਜੇ ਪਾਸੇ ਨਹਿਰ ਦੇ ਵਿੱਚ ਤਕਰੀਬਨ ਅੱਸੀ ਫੁੱਟ ਦਾ ਪਾੜ ਪਿਆ ਹੈ। ਅਬੋਹਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਕਰਾ ਖੇੜਾ ਤੋਂ ਜਾਂਦੀ ਹੋਈ ਰੋਡ ਦੇ ਉੱਤੇ ਮਲਿਕਪੁਰ ਮਾਈਨਰ ਦੇ ਨਜ਼ਦੀਕ ਨਹਿਰ ਦੇ ਵਿੱਚ ਪਾੜ ਪਿਆ, ਜਿਸ ਤੋਂ ਬਾਅਦ ਕਿਸਾਨਾਂ ਦੀ ਸਾਰੀ ਫਸਲ ਤਬਾਹ ਹੋ ਚੁੱਕੀ ਹੈ। ਤਾਂ ਲੋਕਾਂ ਦਾ ਇਲਜ਼ਾਮ ਹੈ ਕਿ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ, ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਤਾਂ ਇਹਨਾਂ ਤਮਾਮ ਕਿਸਾਨਾਂ ਨੂੰ ਹੁਣ ਚਿੰਤਾ ਸਤਾ ਰਹੀ ਹੈ ਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਿਵੇਂ ਕਰਨਗੇ, ਕਿਉਂਕਿ ਖੇਤਾਂ ਦੇ ਵਿੱਚ ਚਾਰੇ ਪਾਸੇ ਪਾਣੀ ਹੀ ਪਾਣੀ ਵਿਖਾਈ ਦੇ ਰਿਹਾ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਸਨ। ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀ ਅਤੇ ਲੋਕਾਂ ਦੇ ਵੱਲੋਂ ਜੋ ਹੈ ਪਹੁੰਚ ਕੀਤੀ ਜਾ ਰਹੀ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਹਾਲਾਤ ਵਿਗੜਦੇ ਹੋਏ ਵਿਖਾਈ ਦੇ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਇੰਨਾ ਵੱਡਾ ਪਾੜ ਜਿਹੜਾ ਹੈ ਨਹਿਰ ਦੇ ਵਿੱਚ ਪਿਆ ਹੈ, ਤਾਂ ਲੋਕ ਕਾਫੀ ਚਿੰਤਾ ਦੇ ਵਿੱਚ ਨੇ। ਤੁਸੀਂ ਵੇਖੋ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈ ਉਛਾਲੇ ਮਾਰਦਾ ਅੱਗੇ ਵੱਲ ਵੱਧ ਰਿਹਾ। ਅਜੇ ਤੱਕ ਇਸ ਪਾੜ ਨੂੰ ਭਰਨ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਵੀ ਜੋ ਹੈ ਕੋਸ਼ਿਸ਼ ਨਹੀਂ ਕੀਤੀ ਗਈ। ਲੋਕਾਂ ਨੂੰ ਕਾਫੀ ਚਿੰਤਾ ਹੈ, ਕਿਸਾਨਾਂ ਨੂੰ ਕਾਫੀ ਜ਼ਿਆਦਾ ਦੁੱਖ ਹੈ ਕਿ ਉਹਨਾਂ ਨੇ ਇੰਨੀ ਮਿਹਨਤ ਦੇ ਨਾਲ ਖੇਤਾਂ ਦੇ ਵਿੱਚ ਕਣਕ ਦੀ ਫਸਲ ਬੀਜੀ ਸੀ, ਪਰ ਅਚਾਨਕ ਪਾਣੀ ਹੀ ਪਾਣੀ ਚਾਰੇ ਪਾਸੇ ਹੋ ਜਾਏਗਾ, ਇਸ ਬਾਰੇ ਉਹਨਾਂ ਨੇ ਨਹੀਂ ਸੋਚਿਆ ਹੋਵੇਗਾ। ਤਾਂ ਅਬੋਹਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਅੱਸੀ ਫੁੱਟ ਦੇ ਕਰੀਬ ਨਹਿਰ ਦੇ ਵਿੱਚ ਪਾੜ ਪੈ ਚੁੱਕਿਆ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਤਿੰਨ ਤੋਂ ਚਾਰ ਫੁੱਟ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਚੁੱਕਿਆ ਹੈ ਤੇ ਕੋਈ ਵੀ ਅਧਿਕਾਰੀ ਮੌਕੇ ਤੇ ਅਜੇ ਤੱਕ ਨਹੀਂ ਪਹੁੰਚਿਆ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ।
ਅਸੀਂ ਤਾਂ ਬਸ ਸੁੱਤੇ ਆ ਅੱਠ ਸਾਢੇ ਅੱਠ ਵਜੇ, ਸਾਨੂੰ ਤਾਂ ਕੋਈ ਮੁੰਡਾ ਗਿਆ ਸੀ ਉੱਧਰ ਤੇ ਉਹਨੂੰ ਕੁਦਰਤੀ ਪਤਾ ਲੱਗਿਆ ਵੀ ਕਿਧਰੇ ਨਹਿਰ ਨੂਰ ਦਾ ਮਾੜੀ ਮੋਟੀ ਆਵਾਜ਼ ਆਈ ਉਹਨੂੰ।
ਹੂੰ
ਤੇ ਉਸ ਤੋਂ ਬਾਅਦ ਅਸੀਂ ਗਏ ਆ ਤਾਂ ਅਸੀਂ ਵੇਖਿਆ ਸਾਰੇ ਪਾਸੇ ਪਾਣੀ ਪਾਣੀ ਹੋ ਚੱਲਿਆ ਜੀ।
ਹੂੰ।
ਉਸ ਤੋਂ ਬਾਅਦ ਅਸੀਂ ਪਹੁੰਚੇ ਹਾਂ, ਮਤਲਬ ਨਹਿਰ ਦੇ ਦੂਜੀ ਸਾਈਡ 'ਚ ਗ- ਗਏ ਸੀ ਅਸੀਂ ਤੇ ਉਧਰੋਂ ਸਾਨੂੰ ਐਂ ਲੱਗਿਆ ਵੀ ਬਸ ਹੁਣ ਮੁਸ਼ਕਲ ਆਈ, ਸਾਰਾ ਬਣੇਣਾ ਬਣਾਉਣਾ ਔਖਾ ਹੀ ਹੈ ਕੰਮ।
ਹੂੰ। ਹੂੰ ਕਿੰਨੇ ਫੁੱਟ ਦਾ ਪਾੜ ਪਿਆ?
ਪਾਰ ਜੀ ਰਾਤ ਤਾਂ ਲਗਭਗ ਪੰਜਾਹ ਫੁੱਟ ਦੇ ਲਗਭਗ ਹੈਗਾ ਸੀ ਜੀ।
ਹੂੰ
ਤੇ ਹੁਣ ਅਸੀਂ ਉਸ ਤੋਂ ਬਾਅਦ ਗਏ ਨਹੀਂ ਉੱਧਰ।
ਹੂੰ। ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਜੀ ਲਗਭਗ ਅੱਸੀ ਕਿੱਲੇ ਦਾ ਏਰੀਆ ਨਾ ਸਾਰਾ ਫੁੱਲ ਹੋ ਚੱਲਿਆ।
ਹੂੰ ਹੂੰ
ਤੇ ਅੱਗੋਂ ਇਧਰੋਂ ਸੜਕ ਤੋਂ ਪਾਰ ਪਾਣੀ ਨਹੀਂ ਜਾ ਰਿਹਾ।
ਹੂੰ
ਤੇ ਇਧਰੋਂ ਕਿੱਕਰ ਖੇੜੇ ਦਾ ਪਾਸੋਂ ਉਧਰੋਂ ਕੱਸੀ ਸੀਗੀ ਜੀ।
ਹੂੰ।
ਉਹ
ਸਿੰਘ ਹੈ, ਮਲੂਕਪੁਰ ਮਾਈਨਰ ਨਹਿਰ ਟੁੱਟ ਗਈ ਹੈ, ਸੱਤਰ ਅੱਸੀ ਫੁੱਟ ਦਾ ਪਾੜ ਪਿਆ ਜੀ।
ਹੂੰ।
ਸਾਨੂੰ ਇਹ ਮੰਗ ਹੈ, ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ।
ਕਿਹੜੀ ਕਿਹੜੀ ਫਸਲਾਂ ਬੀਜੀਆਂ ਹੋਈਆਂ ਸੀ ਇੱਥੇ ਜੀ?
ਕਣਕ ਸੀ ਜੀ, ਕਣਕ ਸੀ, ਕਈਆਂ ਦੇ ਪੱਠੇ ਸੀ, ਵਿੱਚ ਘਰ ਵੀ ਆ ਗਏ, ਢਾਣੀਆਂ ਵੀ ਆ ਗਈਆਂ ਜੀ ਵਿੱਚ ਪਾਣੀ ਆ,
ਹੂੰ ਹੂੰ।
ਹਾਂ, ਤੂੜੀ ਤੂੜੀ ਪੱਠੇ ਸਭ ਰੋੜ ਗਈ।
ਢਾਣੀਆਂ ਦੇ ਵਿੱਚ ਪਾਣੀ ਗਿਆ ਜੀ।
ਕਿੰਨੇ ਵਜੇ ਨਹਿਰ ਟੁੱਟੀ ਹੈ?
ਇਹ ਕਰੀਬ ਗਿਆਰਾਂ ਵਜੇ, ਰਾਤ ਗਿਆਰਾਂ ਵਜੇ ਟੁੱਟੀ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਮੌਕੇ ਤੇ?
ਕੋਈ ਨਹੀਂ ਆਇਆ ਜੀ ਮੌਕੇ ਤੇ।
ਹੂੰ।
ਹਾਂਜੀ।
ਅਸੀਂ ਤਾਂ ਬਸ ਸੁੱਤੇ ਆ ਅੱਠ ਸਾਢੇ ਅੱਠ ਵਜੇ।
ਸਿੰਘ ਹੈ।
ਇਹ ਬਾਈ ਕਿਸ ਤਰ੍ਹਾਂ ਦਾ ਮਸਲਾ ਹੈ ਜੀ ਇਹ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹੂੰ
ਇਹ ਮਲੂਕਪੁਰਾ ਮੈਨਰ ਤਕਰੀਬਨ ਰਾਤ ਗਿਆਰਾਂ ਕੁ ਵਜੇ ਟੁੱਟਿਆ ਜੀ ਤੇ ਢਾਣੀਆਂ ਦੇ ਚਾਰੇ ਪਾਸੇ ਪਾਣੀ ਫਿਰ ਗਿਆ ਜੀ।
ਹੂੰ।
ਸੱਤਰ ਅੱਸੀ ਕਿੱਲਾ ਕਣਕ ਜੀ, ਜਿਹ 'ਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ ਜੀ।
ਕਿੰਨੇ ਫੁੱਟ ਦਾ ਪਾੜ ਪਿਆ ਹੈ?
ਇਹ ਉਹ ਹੈ ਜੀ ਸੱਤਰ ਅੱਸੀ ਫੁੱਟ ਦਾ ਪਾੜ ਹੈ ਜੀ।
ਹੂੰ। ਕੋਈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚਿਆ?
ਇੱਥੇ ਤਾਂ ਕੋਈ ਨਹੀਂ ਜੀ।
ਹੂੰ। ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰਾਂ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।